ਤਰਨਤਾਰਨ ਦੇ ਇਤਿਹਾਸਿਕ ਨਗਰ ਝਬਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਵਿਸ਼ਾਲ ਰੈਲੀ ਹੋਈ। ਇਹ ਰੈਲੀ ਤਾਂ ਯਾਦਗਾਰ ਸੀ ਹੀ, ਪਰ ਉਸ ਤੋਂ ਵੀ ਵੱਧ ਯਾਦਗਾਰ ਬਣਿਆ ਉਹ ਪਲ ਜਦੋਂ ਸੁਖਬੀਰ ਸਿੰਘ ਬਾਦਲ ਇਸ ਰੈਲੀ ਦੇ ਵਿੱਚ ਪਹੁੰਚੇ, ਕਿਉਂਕਿ ਤਰੀਕਾ ਹੀ ਜਰਾ ਵੱਖਰਾ ਸੀ। ਦਰਅਸਲ ਵਿਸ਼ਾਲ ਇਕੱਠ ਹੋਇਆ ਹੋਇਆ ਸੀ, ਨਾ ਸਿਰਫ ਪੰਡਾਲ ਦੇ ਵਿੱਚ, ਆਲੇ ਦੁਆਲੇ ਦੀਆਂ ਸਾਰੀਆਂ ਸੜਕਾਂ ਵੀ ਪੂਰੇ ਤਰੀਕੇ ਦੇ ਨਾਲ ਬਲੌਕ ਸੀ। ਤੇ ਜਦੋਂ ਸੁਖਬੀਰ ਸਿੰਘ ਬਾਦਲ ਪੰਡਾਲ ਵੱਲ ਨੂੰ ਜਾ ਰਹੇ ਸੀ, ਕਿਉਂਕਿ ਸੜਕਾਂ ਬਲੌਕ ਸੀ, ਇਕੱਠ ਵੀ ਕਾਫੀ ਜ਼ਿਆਦਾ ਸੀ, ਤਾਂ ਉਹਨਾਂ ਦੀ ਗੱਡੀ ਵੀ ਅੱਗੇ ਵਧਣ ਦੇ ਵਿੱਚ ਨਾਕਾਮਯਾਬ ਸੀ। ਤਾਂ ਸੁਖਬੀਰ ਸਿੰਘ ਬਾਦਲ ਆਪਣੀ ਕਾਰ ਦੇ ਵਿੱਚੋਂ ਉਤਰਦੇ ਨੇ, ਕੁਝ ਦੂਰੀ ਤੱਕ ਪੈਦਲ ਚੱਲਦੇ ਨੇ, ਉਸ ਤੋਂ ਬਾਅਦ ਆਪਣੀ ਹੀ ਇੱਕ ਪਾਰਟੀ ਵਰਕਰ ਜੋ ਕਿ ਮੋਟਰਸਾਈਕਲ ਤੇ ਜਾ ਰਹੇ ਹੁੰਦੇ ਨੇ, ਉਹਨਾਂ ਤੋਂ ਲਿਫਟ ਲੈਂਦੇ ਨੇ, ਬਾਈਕ ਦੇ ਪਿੱਛੇ ਬੈਠਦੇ ਨੇ ਔਰ ਮੋਟਰਸਾਈਕਲ ਦੇ ਉੱਤੇ ਬੈਠ ਕੇ ਰੈਲੀ ਵਾਲੀ ਸਥਾਨ ਦੇ ਵੱਲ ਨੂੰ ਵੱਧ ਜਾਂਦੇ ਨੇ। ਤਾਂ ਇੱਕ ਯਾਦਗਾਰ ਪਲ ਬਣ ਗਿਆ। ਹਰ ਕੋਈ ਹੈਰਾਨ ਵੀ ਸੀ ਔਰ ਇਸ ਪਲ ਦੀ ਪ੍ਰਸ਼ੰਸਾ ਵੀ ਕਰ ਰਿਹਾ ਸੀ, ਔਰ ਲੋਕ ਆਪੋ ਆਪਣੇ ਮੋਬਾਈਲ ਫੋਨ ਕੱਢ ਕੇ ਵੀਡੀਓ ਬਣਾ ਰਹੇ ਸੀ, ਫੋਟੋਆਂ ਖਿੱਚ ਰਹੇ ਸੀ। ਲੋਕਾਂ ਨੇ ਇੰਨੀਆਂ ਜ਼ਿਆਦਾ ਫੋਟੋਆਂ ਔਰ ਵੀਡੀਓਜ਼ ਬਣਾਈਆਂ ਜੋ ਕਿ ਸੋਸ਼ਲ ਮੀਡੀਆ ਤੇ ਇਸ ਵਕਤ ਪੂਰੇ ਤਰੀਕੇ ਦੇ ਨਾਲ ਛਾਈਆਂ ਹੋਈਆਂ ਨੇ, ਔਰ ਅਸੀਂ ਉਹ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ, ਜਦੋਂ ਭਾਰੀ ਇਕੱਠ ਸੀਗਾ ਵਰਕਰਾਂ ਦਾ, ਗੱਡੀ ਅੱਗੇ ਨਹੀਂ ਵੱਧ ਰਹੀ ਸੀ, ਤਾਂ ਕਿਸ ਤਰੀਕੇ ਦੇ ਨਾਲ ਮੋਟਰਸਾਈਕਲ ਤੇ ਬੈਠ ਕੇ ਇੱਕ ਆਮ ਇਨਸਾਨ ਦੇ ਵਾਂਗ ਰੈਲੀ ਦੇ ਵਿੱਚ ਪਹੁੰਚੇ। ਹਰ ਕੋਈ ਇਸ ਵੀਡੀਓ ਨੂੰ ਦੇਖ ਕੇ ਖੁਸ਼ ਹੋ ਰਿਹਾ ਹੈ, ਇਸ ਵੀਡੀਓ ਨੂੰ ਵਾਇਰਲ ਕਰ ਰਿਹਾ ਹੈ ਔਰ ਪ੍ਰਸ਼ੰਸਾ ਵੀ ਕਰ ਰਿਹਾ ਹੈ। ਤਾਂ ਹਲਕਾ ਤਰਨਤਾਰਨ ਦੇ ਇਤਿਹਾਸਕ ਨਗਰ ਝਬਾਲ ਵਿਖੇ ਰੱਖੀ ਸ਼੍ਰੋਮਣੀ ਅਕਾਲੀ ਦਲ ਦੀ ਵਿਸ਼ਾਲ ਰੈਲੀ 'ਚ ਹਾਜ਼ਰੀ ਲਗਵਾਉਣ ਪੁੱਜੀ ਸੰਗਤ ਦੇ ਇਕੱਠ ਨੇ ਪੰਡਾਲ ਨੂੰ ਜਾਂਦੀਆਂ ਸਾਰੀਆਂ ਸੜਕਾਂ ਤੇ ਕਈ ਕਿਲੋਮੀਟਰ ਲੰਮਾ ਜਾਮ ਲਗਾ ਦਿੱਤਾ ਸੀ। ਸਥਿਤੀ ਨੂੰ ਵੇਖਦਿਆਂ ਸੁਖਬੀਰ ਸਿੰਘ ਬਾਦਲ ਪਹਿਲਾਂ ਤਾਂ ਗੱਡੀ ਵਿੱਚੋਂ ਉੱਤਰ ਕੇ ਪੈਦਲ ਚੱਲਣ ਲੱਗੇ, ਫਿਰ ਰਾਹ ਵਿੱਚੋਂ ਇੱਕ ਵਰਕਰ ਦੇ ਮੋਟਰਸਾਈਕਲ ਤੇ ਬੈਠ ਕੇ ਰੈਲੀ ਦੇ ਪੰਡਾਲ ਵੱਲ ਨੂੰ ਵਧੇ। ਉਹਨਾਂ ਦੀ ਇਸ ਸਾਦਗੀ ਨੂੰ ਦੇਖ ਕੇ ਕਈ ਰਾਹਗੀਰਾਂ ਨੇ ਸ਼ਲਾਘਾ ਵੀ ਕੀਤੀ ਤੇ ਜ਼ਿਮਨੀ ਚੋਣਾਂ ਦੇ ਵਿੱਚ ਜਿੱਤ ਦੀਆਂ ਦੁਆਵਾਂ ਵੀ ਕੀਤੀਆਂ। ਸੁਖਬੀਰ ਬਾਦਲ ਜਿੰਦਾਬਾਦ ਦੇ ਨਾਅਰਿਆਂ ਦੀ ਗੂੰਜ ਦੇ ਨਾਲ ਰੈਲੀ ਪੰਡਾਲ ਵਿੱਚ ਪੁੱਜੇ ਸੁਖਬੀਰ ਸਿੰਘ ਬਾਦਲ ਦੀ ਸਟੇਜ ਤੇ ਹਾਜ਼ਰ ਸਮੁੱਚੀ ਲੀਡਰਸ਼ਿਪ ਨੇ ਵੀ ਜੰਮ ਕੇ ਸ਼ਲਾਘਾ ਕੀਤੀ। ਇਸ ਸਾਰੇ ਦ੍ਰਿਸ਼ ਨੇ ਯੂਥ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਵੀ ਪੂਰੇ ਤਰੀਕੇ ਦੇ ਨਾਲ ਜੋਸ਼ ਭਰ ਦਿੱਤਾ, ਔਰ ਅਸੀਂ ਤਸਵੀਰਾਂ ਵੀ ਤੁਹਾਨੂੰ ਉਹੀ ਦਿਖਾ ਰਹੇ ਹਾਂ, ਝਬਾਲ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਗਦਗਦ ਪੂਰੇ ਤਰੀਕੇ ਦੇ ਨਾਲ ਇਕੱਠ ਹੋਇਆ ਹੋਇਆ ਸੀ, ਪੈਰ ਰੱਖਣ ਨੂੰ ਥਾਂ ਨਹੀਂ ਸੀ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਹੌਲੀ ਚੱਲੀ, ਹੌਲੀ ਹੋਰ ਚਲੀਏ ਜੀ। ਹੋਰ ਬਾਈ ਸਿੰਘ ਬਾਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ।
ਪਹੁੰਚ ਚੁੱਕੇ ਆ। ਮੈਂ ਦੋ ਤਿੰਨ ਜੈਕਾਰੇ ਲਾਉਂਗਾ, ਉਹਨਾਂ ਦੇ ਆਉਣ ਤੇ ਇੱਥੇ ਸਵਾਗਤ ਕਰੀਏ। ਸਰਦਾਰ ਸੁਖਬੀਰ ਸਿੰਘ ਬਾਦਲ। ਸ਼੍ਰੋਮਣੀ ਅਕਾਲੀ ਦਲ।